ਅਸੀਂ ਤਾਂ ਇੱਥੇ ਤੇ
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਅਸੀਂ ਪਿੰਡ ਮੁੱਠਿਆਂ ਵਾਲੇ ਦੇ ਦਰਿਆ ਵਿਚਲੇ ਇਲਾਕੇ ਦੇ ਵਿੱਚ ਆ।
ਪਿੰਡ ਮੁੱਠਿਆਂ ਵਾਲਾ ਉਰਫ ਕਾਬਲ ਵਾਲਾ।
ਕਾਬਲ ਵਾਲਾ ਵੀ ਇਸ ਪਿੰਡ ਦਾ ਨਾਂ ਹੈਗਾ। ਤੇ ਇਸ ਵੇਲੇ ਮੇਰੇ ਨਾਲ ਫਲੱਡ ਰਿਲੀਫ ਮੈਡੀਕਲ ਟੀਮ ਭਦੌੜ ਤੋਂ ਡਾਕਟਰ ਦੀਪਕ ਸਿੰਗਲਾ ਜੀ ਦੀ ਅਗਵਾਈ ਵਿੱਚ ਮਰੀਜ਼ਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ ਫਸਟ ਏਡ ਕਿੱਟਾਂ ਲੈ ਕੇ ਤੇ ਚੈੱਕਅਪ ਦੇ ਲਈ। ਤੇ ਆਓ ਆਪਾਂ ਉਹਨਾਂ ਦਾ ਰਿਵਿਊ ਲੈਂਦੇ ਆ। ਡਾਕਟਰ ਸਾਹਿਬ, ਪਿੰਡ ਮੁੱਠਿਆਂ ਵਾਲੀ ਦੇ ਵਿੱਚ ਆਪਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਇੱਥੇ ਚੈੱਕਅਪ ਲਈ ਨੂੰ ਆਇਆਂ ਨੂੰ?
ਮੰਨ ਕੇ ਚੱਲੋ ਜੀ, ਅਸੀਂ ਇੱਥੇ ਸਵੇਰ ਦੇ ਆ ਚੁੱਕੇ ਹਾਂ ਪਿੰਡ 'ਚ।
ਠੀਕ ਹੈ ਜੀ।
ਤਕਰੀਬਨ ਇੱਥੇ ਪਿੰਡ ਦੇ ਜਿੰਨੇ ਵੀ ਨੇੜੇ ਤੇੜੇ ਪਿੰਡ ਨੇ, ਉਹ ਇੱਕ ਢਾਬ ਹੈ, ਉੱਥੇ ਇਕੱਠੇ ਹੋ ਚੁੱਕੇ ਨੇ।
ਠੀਕ ਹੈ ਜੀ।
ਉੱਥੇ ਅਸੀਂ 3 ਤੋਂ 4 ਘੰਟੇ ਪਹਿਲਾਂ ਮਤਲਬ ਕੈਂਪ ਲਾਇਆ।
ਹਾਂਜੀ।
ਉਹਦੇ 'ਚ ਤਕਰੀਬਨ 100 80 90 ਪੇਸ਼ੈਂਟ ਮਤਲਬ ਅਸੀਂ ਆਲਰੇਡੀ ਚੈੱਕ ਕਰ ਚੁੱਕੇ ਹਾਂ।
ਠੀਕ ਹੈ ਜੀ।
ਉਸ ਤੋਂ ਬਾਅਦ ਅਸੀਂ ਅੱਗੇ ਗਏ ਪਿੰਡ ਮੁੱਠਿਆਂ ਵਾਲੀ ਤੋਂ ਬਾਅਦ ਹਮੀਦ ਚੱਕ।
ਹਾਂਜੀ।
ਹਮੀਦ ਚੱਕ ਦੇ ਨਾਲ ਬੰਨਾ ਵਾਲੀ। ਉਹਨਾਂ ਪਿੰਡਾਂ ਦੇ ਵਿੱਚ ਮੈਡੀਕਲ ਸਹੂਲਤ ਆਲਰੇਡੀ ਪਹੁੰਚ ਚੁੱਕੀ ਸੀ।
ਠੀਕ ਹੈ ਜੀ।
ਬਾਕੀ ਫਿਰ ਵੀ ਅਸੀਂ ਜਿੰਨਾ ਮਤਲਬ ਆਪਦੇ ਤੋਂ ਹੁੰਦਾ ਤਾਂ ਫਸਟ ਏਡ ਕਿਟਸ ਦੀ ਅਸੀਂ ਡਿਸਟ੍ਰੀਬਿਊਸ਼ਨ ਕਰਤੀ।
ਠੀਕ ਹੈ ਜੀ।
ਹੁਣ ਇਹ ਦੁਬਾਰੇ ਅਸੀਂ ਮੁੱਠਿਆਂ ਵਾਲੀ ਪਿੰਡ ਤੋਂ ਬਾਅਦ ਜਿੱਥੇ ਮਤਲਬ ਦਰਿਆਈ ਇਲਾਕਾ, ਦਰਿਆਈ ਇਲਾਕੇ ਦੇ ਨਾਲ ਘਰ ਨੇ, ਜਿਨ੍ਹਾਂ ਘਰਾਂ ਦੇ ਵਿੱਚ ਅੱਜ ਤੱਕ ਮੈਡੀਕਲ ਏਡ ਨਹੀਂ ਪਹੁੰਚੀ।
ਹਾਂਜੀ। ਹਾਂਜੀ। ਹਾਂਜੀ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ।
ਹਾਂਜੀ।
ਤਾਂ ਇਹਨਾਂ ਇਲਾਕਿਆਂ ਦੇ ਵਿੱਚ ਜਿਹੜੇ ਘਰ ਨੇ ਜਿਨ੍ਹਾਂ ਦੇ ਵਿੱਚ ਪ੍ਰੋਫਾਈਲੈਕਟਿਕ ਟ੍ਰੀਟਮੈਂਟ ਦੇਣਾ ਸੀ ਵੀ ਬਿਮਾਰੀ ਕੋਈ ਨਾ ਫੈਲੇ, ਤਾਂ ਉਹਦੇ ਲਈ ਸਾਡੇ ਕੋਲੇ ਆ ਫਸਟ ਏਡ ਕਿਟਸ ਤਿਆਰ ਨੇ, ਜਿਹਦੇ 'ਚ ਅਸੀਂ ਕੰਪਲੀਟ ਮਤਲਬ ਸਾਰੀ ਮੈਡੀਸਨ ਜੋ ਮਤਲਬ ਦਾਨੀ ਸੱਜਣਾ ਨੇ ਦਾਨ ਦਿੱਤਾ, ਉਹ ਸਾਰੀ ਪਈ ਆ।
ਹਾਂਜੀ।
ਉਹ ਮੈਡੀਸਨ ਅਸੀਂ ਉਹਨਾਂ 'ਚ ਪ੍ਰੋਵਾਈਡ ਕਰਵਾ ਕੇ ਆਵਾਂਗੇ ਜੀ।
ਕਿਹੜੀ ਕਿਹੜੀ ਮੈਡੀਸਨ ਡਾਕਟਰ ਸਾਹਿਬ ਇਹਦੇ 'ਚ?
ਇਹਦੇ 'ਚ ਜੀ ਬੇਸਿਕਲੀ ਜਿਹੜੀਆਂ OTC medicines ਨੇ, ਜਿਵੇਂ ਕਫ ਸਿਰਪ ਹੋ ਗਿਆ, ਪੇਟ ਦਰਦ ਦੀ ਮੈਡੀਸਨ ਹੋ ਗਈ, ਬੁਖਾਰ ਤੋਂ ਹੋ ਗਈ, ਇਚਿੰਗ ਤੋਂ ਹੋ ਗਈ, ਕਿਸੇ ਤਰੀਕੇ ਦੀ ਕੋਈ ਫੰਗਲ ਇਨਫੈਕਸ਼ਨ ਹੈ ਉਹਦੀ ਕਰੀਮ ਹੋ ਗਈ, ਪੋਟਾਸ਼ੀਅਮ ਪਰਮੈਂਗਨੇਟ ਹੋ ਗਿਆ ਵੀ ਜਿਹਦੇ ਨਾਲ ਬਿਮਾਰੀ ਮਤਲਬ ਖੂਹਾਂ ਦੀ ਦਵਾਈ ਜਿਹਨੂੰ ਕਹਿੰਦੇ ਆ ਪੰਜਾਬੀ 'ਚ, ਵੀ ਉਹ ਪਾਣੀ ਸਾਫ਼ ਕਰਕੇ ਪੀਤਾ ਜਾਵੇ।
ਹਾਂਜੀ। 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 ਠੀਕ।
ਤਾਂ ਇਹਦੇ ਨਾਲ ਆਪਾਂ ਪ੍ਰੋਫਾਈਲੈਕਟਿਕ ਟ੍ਰੀਟਮੈਂਟ ਦੇਵਾਂਗੇ।
ਠੀਕ ਹੈ। ਡਾਕਟਰ ਸਾਹਿਬ, ਤੁਸੀਂ ਚੈੱਕਅਪ ਕਰ ਰਹੇ ਹੋ ਸਵੇਰ ਦੇ, ਲੋਕਾਂ ਨੂੰ ਵੱਧ ਦਿੱਕਤ ਕਿਸ ਚੀਜ਼ ਦੀ ਆ ਰਹੀ ਹੈ ਇੱਥੇ?
ਦੇਖੋ ਜੀ, ਵੈਸੇ ਤਾਂ ਜਨਰਲਾਈਜ਼ ਪੇਸ਼ੈਂਟ ਹੀ ਨੇ ਸਾਰੇ।
ਠੀਕ ਹੈ ਜੀ।
ਜ਼ਿਆਦਾ ਦਿੱਕਤ ਆ ਰਹੀ ਹੈ ਇੱਥੇ ਸਕਿਨ ਦੀਆਂ ਡਿਸੀਜ਼ਸ ਦੀ।
ਓਕੇ।
ਕਿਸੇ ਨੂੰ ਇਚਿੰਗ ਹੈ, ਕਿਸੇ ਦੇ ਫੰਗਲ ਇਨਫੈਕਸ਼ਨ ਹੈ ਤੇ ਨਾਲ ਨਾਲ ਐਂਜ਼ਾਈਟੀ ਦੇ ਕਰਕੇ ਹਾਈਪਰਟੈਂਸ਼ਨ ਵੀ ਹੈਗੀ ਹੈ, ਵੀ ਮਤਲਬ ਬੀਪੀ ਅਪ ਹੋਇਆ ਵਾ ਲੋਕਾਂ ਦਾ, ਕਿਉਂਕਿ ਸਹਿਮ ਹੈ, ਡਰ ਹੈ ਲੋਕਾਂ 'ਚ।
ਠੀਕ ਹੈ ਜੀ।
ਜ਼ਿਆਦਾਤਰ ਲੇਡੀਜ਼ 'ਚ, ਜੈਂਟਸ ਚੜ੍ਹਦੀ ਕਲਾ 'ਚ ਨੇ ਜੀ, ਕੋਈ ਦਿੱਕਤ ਨਹੀਂ ਹੈ ਉਹਨਾਂ ਨੂੰ।
ਠੀਕ ਹੈ ਜੀ। ਤੇ ਡਾਕਟਰ ਸਾਹਿਬ, ਹੋਰ ਤੁਸੀਂ ਕੀ ਮਤਲਬ ਇੱਥੋਂ ਦੇ ਲੋਕਾਂ ਨੂੰ ਕੀ ਸੁਝਾਅ ਜਿਹੜਾ ਦੇਣਾ ਚਾਹੋਗੇ ਜਾਂ ਆਪਣੇ ਮਤਲਬ ਮਾਲਵਾ ਏਰੀਏ ਦੇ ਲੋਕ ਜਿਹੜੇ ਇੱਥੇ ਲਗਾਤਾਰ ਮਦਦ ਲੈ ਕੇ ਆ ਰਹੇ ਹੈਗੇ?
ਦੇਖੋ ਜਿੰਦੇ ਜੀ, ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹ ਲੋਕ ਗੁਰੂ ਦਾ ਭਾਣਾ ਮੰਨਣ ਵਾਲੇ ਨੇ। ਇਹਨਾਂ ਤੇ ਭੀੜਾਂ ਮਤਲਬ ਸ਼ੁਰੂ ਤੋਂ ਪੈਂਦੀਆਂ ਆਈਆਂ, ਜਿਵੇਂ ਆਪਾਂ ਦੇਖਿਆ।
ਹਾਂਜੀ।
ਇਹਨਾਂ ਦਾ ਜ਼ਿਆਦਾਤਰ ਜਿਹੜਾ ਰੁਜ਼ਗਾਰ ਚੱਲ ਰਿਹਾ ਜੀ, ਉਹ ਪਸ਼ੂਆਂ ਦੇ ਸਾਧਨ ਨੇ ਇਹਨਾਂ ਕੋਲੇ, ਪਸ਼ੂ ਧਨ ਜ਼ਿਆਦੇ ਆ।
ਠੀਕ ਹੈ ਜੀ।
ਤਾਂ ਮੇਰੀ ਇਹੀ ਅਪੀਲ ਰਹੂਗੀ ਵੀ ਮੈਡੀਕਲ ਕੈਂਪ ਤਾਂ ਲਾਓ, ਪਰ ਜੋ ਵੀ ਤੁਸੀਂ ਸਮਾਨ, ਰਾਸ਼ਨ ਜਾਂ ਮੈਡੀਕਲ ਲੈ ਕੇ ਆ ਰਹੇ ਹੋ, ਉਹ ਪ੍ਰੋਪਰ ਮਤਲਬ ਸਹੀ ਹੱਥਾਂ ਦੇ ਵਿੱਚ ਪਹੁੰਚੇ ਔਰ ਇਹਨਾਂ ਵਾਸਤੇ ਜ਼ਿਆਦਾਤਰ ਵੈਟਰਨਰੀ ਡਾਕਟਰਸ ਦੀ ਟੀਮ ਆਉਣ ਕਿ ਇਹਨਾਂ ਦਾ ਜਿਹੜਾ ਪਸ਼ੂਆਂ ਦਾ ਨੁਕਸਾਨ ਜੋ ਹੋਣਾ ਉਹ ਤੋਂ ਬਚਾਅ ਹੋ ਜੇ।
ਹਾਂਜੀ।
ਨੰਬਰ 2, ਇਹਨਾਂ ਲੋਕਾਂ ਦਾ ਜੋ ਸਾਧਨ ਪਿੰਡਾਂ ਦੇ ਵਿੱਚ ਹੈ, ਨੁਕਸਾਨ ਹੋਣਾ, ਉਹ ਬਾਅਦ ਚ ਪਤਾ ਲੱਗੇਗਾ ਜਦੋਂ ਪਾਣੀ ਇਹਨਾਂ ਪਿੰਡਾਂ ਦੇ ਵਿੱਚੋਂ ਮੁੜ ਕੇ ਪਿੱਛੇ ਚਲਾ ਗਿਆ। ਉਸ ਤੋਂ ਬਾਅਦ ਜਿਹੜੀਆਂ ਬਿਮਾਰੀਆਂ ਫੈਲਣਗੀਆਂ, ਸਕਿਨ ਡਿਸੀਜ਼ਸ ਹੋਣਗੀਆਂ, ਜਾਂ ਮੰਨ ਕੇ ਚੱਲੋ ਹੈਜ਼ਾ, ਕੋਲੈਰਾ ਜਾਂ ਪੇਟ ਦੀਆਂ ਬਿਮਾਰੀਆਂ ਨੇ, ਉਹ ਸਾਰੀਆਂ ਬਿਮਾਰੀਆਂ ਦਾ ਇਲਾਜ ਉਦੋਂ ਹੈ। ਤਾਂ ਕਿਰਪਾ ਕਰਕੇ ਹੁਣ ਸਿਰਫ ਸੋਸ਼ਲ ਮੀਡੀਆ ਦੇ ਪਲੇਟਫਾਰਮ ਨੂੰ ਐਨਹਾਂਸ ਕਰਨ ਵਾਸਤੇ ਇੱਥੇ ਨਾ ਆਇਆ ਜਾਵੇ। ਇੱਥੇ ਉਦੋਂ ਜ਼ਰੂਰਤ ਹੈ ਜਦੋਂ ਪਾਣੀ ਪਿੱਛੇ ਮੁੜ ਗਿਆ ਜਾਂ ਹੁਣ ਪਸ਼ੂ ਧਨ ਨੂੰ ਸੇਵ ਕਰਨ ਵਾਸਤੇ।
ਠੀਕ ਹੈ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਡਾਕਟਰ ਦੀਪਕ ਜੀ ਦਾ।